ਹਾਂਜੀ, ਸਤਿ ਸ੍ਰੀ ਅਕਾਲ ਜੀ, varinder dairy farm ਤੁਹਾਡਾ ਸਵਾਗਤ ਹੈ ਜੀ। ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਘੰਟੀ ਵਾਲਾ ਬਟਨ ਦਬਾ ਲੈਣ, ਜੋ ਕਿ ਸਾਡੀ ਵੀਡੀਓ ਦੀ ਨਵੀਂ ਅਪਡੇਟ ਤੁਹਾਡੇ ਕੋਲ ਪਹੁੰਚ ਸਕੇ। ਲਓ ਵੀ, ਅੱਜ ਆਪਾਂ ਨੂੰ ਤੁਹਾਨੂੰ ਦੋ ਝੋਟੀਆਂ ਤੇ ਇੱਕ ਗਾਂ ਦਿਖਾਵਾਂਗੇ। ਇੱਕ ਝੋਟੀ ਤਾਂ ਬਸ ਇੱਕ ਤੋਹਫਾ ਹੀ ਆ, ਆ ਡਾਇਮੰਡ ਪੀਸ ਆ, ਪੂਰੀ ਟੌਪ ਦੀ ਝੋਟੀ। ਤੇ ਇੱਕ ਆ ਤੀਜਾ ਸੂਆ ਮੈਂ ਆ ਇੱਧਰ, ਇੱਕ ਸੂਈ ਸਵਾਈ ਗਾਂ। ਤੁਹਾਨੂੰ ਇਹ ਆਪਾਂ ਤਿੰਨੇ ਪਸ਼ੂ ਤੋਰ ਕੇ ਦਿਖਾਉਣੇ ਆ ਤੇ ਨਾਲ ਨਾਲ ਰੇਟ ਦੱਸਦੇ ਆ। ਤੇ ਆਪਾਂ ਦੋ ਵੀਡੀਓ ਪਾਈਆਂ ਸੀ, ਤੁਸੀਂ ਬਹੁਤ ਪਿਆਰ ਦਿੱਤਾ ਵੀਡੀਓ ਨੂੰ ਤੇ ਕਈ ਸੱਜਣਾ ਦਾ ਫੋਨ ਨਹੀਂ ਚੱਕਿਆ ਗਿਆ, ਉਹਦੇ ਲਈ ਮਾਫੀ ਚਾਹੁੰਦੇ ਆ। ਤੇ ਕੋਸ਼ਿਸ਼ ਕਰਾਂਗੇ ਵੀ ਹਰ ਇੱਕ ਦਾ ਫੋਨ ਚੱਕਿਆ ਜਾਵੇ। ਤੇ ਦਿਖਾਉਣੇ ਆ ਤੁਹਾਨੂੰ ਮੱਝਾਂ। ਪਹਿਲਾਂ ਆਹ ਦਿਖਾ ਦੇ, ਮੂੰਹ ਦਿਖਾ ਦੇ। ਲੈ ਵੀ ਆ ਦੂਜਾ ਸੂਆ ਝੋਟੀ ਆ, ਗੱਭਣ ਆ ਇਹ, ਦਸ ਬਾਰਾਂ ਦਿਨ ਲੈਂਦੀ ਆ। ਪੂਰੀ ਵੱਡੀ ਝੋਟੀ ਆ, ਹਜੇ ਦਸ ਬਾਰਾਂ ਦਿਨਾਂ ਦੀ ਕੱਚੀ ਆ, ਪਰ ਲੇਵਾ ਹੁਣ ਵੀ ਕਰਮ ਵਾਲੇ ਨੇ ਚੰਗਾ ਬਣਾਇਆ। ਜੈਡ ਬਲੈਕ ਆ, ਇੱਕ ਵੀ ਪੂਛ ਚਿੱਟਾ ਵਾਲ ਹੈ ਨਹੀਂ। ਤੇ ਮਾਲਕਾਂ ਦੁਆਰਾ ਦੱਸਿਆ ਗਿਆ ਕਿ ਅਰਜਨ ਕੁੰਗੜ ਦੀ ਧੀ ਆ ਇਹ, ਉਹਨਾਂ ਨੇ ਮੈਂ ਤੇ ਟੀਕਾ ਲਵਾਇਆ ਸੀਗਾ। ਇਹਦੀ ਮਾਂ ਦਾ ਰਿਕਾਰਡ ਵੀਹ ਕਿਲੋ ਦਾ ਤੇ ਇਹਨੇ ਪੰਦਰਾਂ ਕਿਲੋ ਪਹਿਲਾਂ ਨੇ ਦਿੱਤਾ ਦੁੱਧ। ਤੇ ਚਲੋ ਉਹ ਤਾਂ ਸੋਲਾਂ ਸਤਾਰਾਂ ਕਿਲੋ ਵੀ ਕਹਿ ਸਕਦੇ ਆ, ਪਰ ਆਪਾਂ ਇਸ ਵਾਰ ਵੀ ਪੰਦਰਾਂ ਕਿਲੋ ਦੀ ਗਾਰੰਟੀ ਤੇ ਮੈਂ ਦੇਵਾਂਗੇ। ਜੇ ਪੰਦਰਾਂ ਕਿਲੋ ਮੈਂ ਦੁੱਧ ਨਹੀਂ ਦਿੰਦੀ ਤਾਂ ਵਾਪਸ ਕਰਾਉਣ ਦੀ ਵੀ ਗਾਰੰਟੀ ਲੈਂਦੇ ਆ। ਰੇਟ ਰੇਟ ਇਹ ਮੈਂ ਤਾਂ ਭਾਵੇਂ ਡੂਢ ਮੰਗ ਲਾ, ਡੂਢ ਦੀ ਵਿਕ ਜੂਗੀ, ਪਰ ਆਪਾਂ ਲਾਸਟ ਇਹ ਮੈਂ ਇੱਕ ਪੈਂਤੀ ਦੇਣੀ ਆ ਬਸ। ਕਈ ਵੀਰ ਕੀ ਆ ਕਹਿ ਦਿੰਦੇ ਆ ਵੀ ਇੱਕ ਪੈਂਤੀ ਦਾ ਰੇਟ ਹੀ ਕੀਤਾ, ਪਰ ਆਪਾਂ ਦੇਣ ਲੈਣੀ ਦੱਸਦੇ ਆ। ਇੱਕ ਪੈਂਤੀ ਵਾਲੀ ਆਪਾਂ ਨੂੰ ਵੀਰ ਫੋਨ ਲਾਵੇ, ਰਿਕਵੈਸਟ ਆ। ਤੇ ਦੂਜੀ ਆ ਮੈਂ ਆ ਤੀਜਾ ਸੂਆ ਇਹ, ਗੱਭਣ ਇਹ ਵੀ ਹਜੇ ਦਸ ਪੰਦਰਾਂ ਦਿਨ ਲੈਂਦੀ ਆ। ਦੁੱਧ ਇਹ ਵੀ ਤੇਰਾਂ ਚੌਦਾਂ ਕਿਲੋ ਖੁੱਲਾ ਦੇ ਦੂਗੀ। ਇਹ ਤੁਹਾਨੂੰ ਤੋੜ ਕੇ ਦਿਖਾਉਣੇ ਆ, ਚੈੱਕ ਕਰਾਓ।
ਮੈਂ ਇਹ ਵੀ ਵੱਡੀ ਆ, ਮੂਹਰੋਂ ਥਣ ਦਿਖਾ ਦੇ। ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਦੇਊਗੀ ਇਹ ਮੈਂ। ਰੇਟ ਇਹ ਵੀ ਨੱਬੇ ਹਜ਼ਾਰ ਦੀ ਲਾਸਟ ਦੇਣੀ ਆ ਆਪਾਂ। ਇੱਕ ਤੁਹਾਨੂੰ ਗਾਂ ਦਿਖਾਉਣੀ ਆ ਸੂਈ ਸਵਾਈ। ਪਹਿਲਾਂ ਥਣ ਦਿਖਾ ਦੇ ਗਾਂ ਦੇ, ਨੇੜੇ ਨੇੜੇ ਕੈਮਰਾ ਕਰਕੇ। ਮਗਰੋਂ ਲੇਵਾ ਦਿਖਾ ਦੇ। ਇਹ ਗਾਂ ਥੱਲੇ ਸੋਲਾਂ ਲੀਟਰ ਦੁੱਧ ਜੋ ਕਿ ਤਿਆਰੀ ਦਾ, ਹਫਤੇ ਦੀ ਸੂਈ ਆ। ਬੱਚਾ ਇਹਦੇ ਮਗਰ ਬੱਚਾ, ਹਜੇ ਨਾੜੂਆ ਟੁੱਟਿਆ ਨਹੀਂ ਬੱਚੇ ਦਾ ਵੀ। ਹਫਤੇ ਦੀ ਸੂਈ ਆ, ਸੋਲਾਂ ਕਿਲੋ ਦੁੱਧ ਤਿਆਰ ਆ। ਕੋਈ ਵੀ ਵੀਰ ਲੈਣਾ ਚਾਹੁੰਦਾ ਸੋਲਾਂ ਕਿਲੋ ਦੁੱਧ ਨਾਪ ਕੇ ਲਵੇ। ਦੁੱਧ ਇਹ ਵੀ ਵੀਹ ਕਿਲੋ ਦੁੱਧ ਦੇ ਦੂਗੀ ਬੱਚੀ, ਦੂਜਾ ਸੂਆ ਇਹ। ਤੇ ਲਾਸਟ ਤੇ ਆਪਣਾ ਐਡਰੈਸ ਦੱਸ ਦਿੰਨੇ ਆ, ਪਿੰਡ ਤਿਉਣਾ, ਜ਼ਿਲ੍ਹਾ ਬਠਿੰਡਾ, ਕੰਟੈਕਟ ਨੰਬਰ ਸਤਾਸੀ ਦੋ ਸੱਤਰ ਇਕਾਹਠ ਸੱਤ ਬਾਹਠ। ਇੱਕ ਵਾਰੀ ਸਾਰੇ ਪੁੱਛ ਦੇ ਨਿਗਾਹ ਮਰਵਾ ਦੇ। ਬਸ, ਧੰਨਵਾਦ ਜੀ।